NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਅੱਜ ਕੱਲ੍ਹ ਜਾਣੀ ਅਵੇਅਰ ਤੁਸੀਂ ਏਜੰਟਾਂ ਦੇ ਜਾਣੀ ਜਾਣੀ ਪ੍ਰਤੀ ਕੀ ਸੁਨੇਹਾ ਦੇਣਾ ਚਾਹੁੰਦੇ? ਪੰਜਾਬ ਵਿੱਚ ਏਜੰਟਾਂ ਦਾ ਅੱਜ ਕੱਲ੍ਹ ਬੋਲਬਾਲਾ ਬਹੁਤ ਹੈ। ਤੁਸੀਂ ਕਿੰਨੇ ਕੁ ਕੇਸ ਆ ਜਾਂਦੇ ਤੁਹਾਡੇ ਕੋਲ ਅਤੇ ਕਿੰਨਾ ਕੁ ਮਤਲਬ ਤੁਸੀਂ?
ਮੇਰੀ ਤਾਂ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਜਿਹੜੇ ਫਿਰੌਤੀ ਮੰਗ ਕੇ ਠੱਗੀਆਂ ਕਰਦੇ ਆ, ਟਰੈਵਲ ਏਜੰਟ ਹੈ, ਉਹਨਾਂ ਤੋਂ ਆਮ ਪਬਲਿਕ ਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਸਾਡੇ ਕੋਲ ਕਈ ਇਸ ਤਰ੍ਹਾਂ ਦੇ ਫਰੋਡ ਕੇਸ ਆਉਂਦੇ ਆ ਅਤੇ ਅਸੀਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਂਦੇ ਹਾਂ।
ਹਾਂਜੀ ਹਾਂਜੀ
ਮੇਰੀ ਇਹੀ ਪਬਲਿਕ ਨੂੰ ਅਪੀਲ ਹੈ ਕਿ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਸ਼ਿਕੰਜਾ ਸਾਡੇ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਆਈ ਪੀ ਐਸ, ਜਿਹੜੇ ਸੀ ਪੀ ਸਾਹਿਬ ਆ, ਉਹਨਾਂ ਨੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸ਼ਹਿਰ ਦੇ ਵਿੱਚ ਪੂਰੀ ਨਕੇਲ ਕੱਸੀ ਹੋਈ ਹੈ ਅਤੇ ਇਸ ਤਰ੍ਹਾਂ ਹੀ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ। Thank you.
ਹਾਂਜੀ। ਅਤੇ ਸਰ, ਜੋ ਅੱਜ ਦਾ ਦਿਨ ਹੈ, ਜਿੱਦਾਂ ਮਤਲਬ ਸਨਮਾਨ ਚਿੰਨ੍ਹ, ਜਿਹੜੀ ਮੈਂ ਕ੍ਰਾਈਮ ਇਨਵੈਸਟੀਗੇਸ਼ਨ ਟੀਮ ਤੁਹਾਡਾ ਸਨਮਾਨ ਚਿੰਨ੍ਹ ਕਰਨਾ ਆ, ਉਹਦੇ ਮਤਲਬ ਜਿੱਦਾਂ ਯਾਨੀ ਦੂਜੇ ਪ੍ਰਤੀ ਤੁਸੀਂ ਅੱਜ ਕੱਲ੍ਹ ਐਸ ਬੀ ਐਸ ਨਗਰ ਦੀ ਟੀਮ ਵੀ ਆਈ ਹੈ ਅਤੇ ਪੰਜਾਬ ਦੀ ਟੀਮ ਵੀ ਪਹੁੰਚੀ ਹੈ, ਅਤੇ ਉਹਨਾਂ ਦੇ ਬਾਰੇ ਤੁਸੀਂ ਉਤਸ਼ਾਹ ਅਤੇ ਅੱਜ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੀ ਟੀਮ ਨੇ ਸਨਮਾਨ?
ਮੈਂ ਜਿਹੜੀ ਇਹ ਕ੍ਰਾਈਮ ਇਨਵੈਸਟੀਗੇਸ਼ਨ ਟੀਮ ਵੱਲੋਂ ਜੋ ਮਾਨ ਸਨਮਾਨ ਦਿੱਤਾ ਗਿਆ, ਮੈਂ ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਹਾਂ ਔਰ thanks ਕਰਦਾ।
Thanks. ਚਲੋ ਠੀਕ ਹੈ ਸਰ, ਓਕੇ।
ਅੱਜ ਅਸੀਂ ਸੋਲ੍ਹਵਾਂ ਇੰਟਰਨੈਸ਼ਨਲ ਮਾਈ ਟਰੀ ਡੇ ਮਨਾ ਰਹੇ ਹਾਂ। Last Sunday last Sunday of July ਤੇ ਮਨਾਇਆ ਜਾਂਦਾ ਹੈ ਤੇ ਉਸਮਾਨਪੁਰ ਦੇ ਸਰਕਾਰੀ ਸੈਕੰਡਰੀ ਸਕੂਲ ਦੇ ਵਿੱਚ ਆਏ ਹਾਂ।
Last Sunday of July.
ਬੜੇ ਵੱਡੇ ਪੱਧਰ ਤੇ ਬੱਚਿਆਂ ਦੀ ਪਾਰਟਿਸਿਪੇਸ਼ਨ ਦੇ ਨਾਲ ਇੱਥੇ ਚਾਰ ਸੌ ਦੇ ਲਗਭਗ ਜੋ ਹੈ ਦਰਖਤ ਲਗਾਏ ਜਾ ਰਹੇ ਨੇ। ਬੱਚੇ ਹੀ ਇਹਨਾਂ ਦਾ ਪਾਲਣ ਪੋਸ਼ਣ ਕਰਨਗੇ ਤੇ ਮੈਨੂੰ ਉਮੀਦ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਦ- ਦਰਖਤ ਸੰਭਾਲਣ ਦੇ ਨਾਲ ਨਾਲ ਹੋਰ ਨਵੇਂ ਲਗਾਉਣ ਦੀ ਪ੍ਰੇਰਨਾ ਵੀ ਦੇਵੇਗਾ। ਬੜਾ ਵਧੀਆ ਉਪਰਾਲਾ ਹੈ ਜੀ।
Thank you ma'am. ਅੱਜ ਸਾਡੇ ਵਿੱਚ ਨਵਾਂਸ਼ਹਿਰ ਦੇ ਐਸਡੀਐਮ ਅਨਮਜੋਤ ਕੌਰ ਜੀ ਪੀਸੀਐਸ ਅਫਸਰ ਨੇ। ਪਹਿਲਾਂ ਇੱਥੇ ਸਾਡੇ ਕਮਿਸ਼ਨਰ ਵੀ ਰਹਿ ਕੇ ਗਏ ਨੇ ਤੇ ਦੁਬਾਰਾ ਇਹਨਾਂ ਨੂੰ ਵੀ ਮੌਕਾ ਮਿਲਿਆ ਸਾਡੇ ਜ਼ਿਲ੍ਹੇ, ਸਾਡੇ ਨਵਾਂਸ਼ਹਿਰ ਦੀ ਸੇਵਾ ਦਾ, ਔਰ ਸਾਨੂੰ ਵੀ ਇਹ ਬੜਾ ਮਾਣ ਫੀਲ ਹੁੰਦਾ ਕਿ ਸਾਡੇ ਸਮਾਜ ਸੇਵੀ ਕੰਮਾਂ ਦੇ ਵਿੱਚ ਹਮੇਸ਼ਾ ਇਹਨਾਂ ਨੇ ਸਮਾਂ ਦਿੱਤਾ ਔਰ ਅੱਜ ਬੜੇ ਹੀ ਜ਼ਿਲ੍ਹੇ ਦੇ ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਇਹਨਾਂ ਨੇ ਅੱਜ ਤੁਹਾਡੇ ਨਾਲ ਜਿਹੜਾ ਇਹ ਰਸਮੀ ਪੌਦਾ ਲਗਾਇਆ, ਇੱਕ ਬਹੁਤ ਵੱਡਾ ਸਮਾਜ ਲਈ ਮੈਸੇਜ ਹੈਗਾ ਕਿ ਅਸੀਂ ਜਿਹੜਾ ਸੋਲ੍ਹਵਾਂ ਇੰਟਰਨੈਸ਼ਨਲ ਮਾਈ ਟਰੀ ਡੇ ਹੈ, ਇਹ ਧੂਮਧਾਮ ਦੇ ਨਾਲ ਜਿਹੜਾ ਐਤਵਾਰ ਆ ਰਿਹਾ, ਜੁਲਾਈ ਦਾ ਆਖਰੀ ਐਤਵਾਰ, ਉਸ ਨੂੰ ਆਪਣੇ ਪਰਿਵਾਰਾਂ ਦੇ ਨਾਲ ਰਲ ਕੇ ਮਨਾਉਣਾ ਹੈ। ਔਰ ਜਿਹੜੇ ਪੌਦੇ ਸਾਡੇ ਬਾਬਾ ਦਾਦੀ ਜਾਂ ਮਾਤਾ ਪਿਤਾ ਨੇ ਵੀ ਪਹਿਲਾਂ ਹੀ ਲਗਾਏ ਆ, ਉਹਨਾਂ ਨੂੰ ਵੀ ਜਾ ਕੇ ਅੱਜ ਦੇਖਣਾ, ਉਹਨਾਂ ਨਾਲ ਫੋਟੋ ਖਿਚਾਓ, ਉਹਨਾਂ ਨਾਲ ਪਿਆਰ ਕਰੋ ਤੇ ਰੁੱਖਾਂ ਨੂੰ ਜਾ ਕੇ ਜੱਫੀ ਪਾਓ, ਕਿਉਂਕਿ ਉਹ ਤੁਹਾਡੇ ਆਪਣੇ ਰੁੱਖ ਨੇ, ਉਹ ਸਾਡਾ ਜੀਵਨ ਹੈਗੇ ਆ। ਤੇ ਇਸ ਦੇ ਨਾਲ ਹੀ ਇਹ ਜਿਹੜਾ ਉਸਮਾਨਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਮੈਡਮ ਤੇ ਸਾਡੇ ਨਾਲ ਡਿਪਟੀ ਡੀਓ ਜੀ ਲਖਵੀਰ ਸਿੰਘ ਜੀ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਹੈ ਤੇ ਵਨ ਵਿਭਾਗ ਵੱਲੋਂ ਵੀ ਸਾਨੂੰ ਸਹਿਯੋਗ ਮਿਲਦਾ ਰਹਿੰਦਾ ਸਮੇਂ-ਸਮੇਂ ਦੇ ਨਾਲ, ਤੇ ਅਸੀਂ ਸਭ ਦੇ ਧੰਨਵਾਦੀ ਹਾਂ ਤੇ ਪੂਰੇ ਜ਼ਿਲ੍ਹੇ ਨੂੰ ਅਪੀਲ ਕਰਦੇ ਹਾਂ ਕਿ ਇਹ ਵੀ ਮੈਂ ਦੱਸ ਦੇਣਾ ਚਾਹਨਾ ਕਿ ਇਸ ਇੰਟਰਨੈਸ਼ਨਲ ਮਾਈ ਟਰੀ ਡੇ ਦੀ ਜਿਹੜੀ ਸ਼ੁਰੂਆਤ ਹੈ ਦੋ ਹਜ਼ਾਰ ਦਸ ਦੇ ਵਿੱਚ, ਇਹ ਸਾਡੇ ਨਵਾਂ ਸ਼ਹਿਰ ਦੀ ਧਰਤੀ ਤੋਂ ਹੀ ਸ਼ੁਰੂ ਹੋਈ ਸੀ ਔਰ ਪੂਰਾ ਵਿਸ਼ਵ ਹੁਣ ਇਹਨੂੰ ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਲਓ, ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀ ਕਿ ਇਸ ਤਰ੍ਹਾਂ ਤੁਸੀਂ ਕਿੱਦਾਂ ਇੰਟਰਨੈਸ਼ਨਲ ਦਿਨ ਸ਼ੁਰੂ ਕਰ ਸਕਦੇ ਆ। ਮੈਂ ਕਿਹਾ ਤੁਸੀਂ ਕੋਈ ਚੰਗੀ ਸ਼ੁਰੂਆਤ ਕਰ ਦਿਓ, ਲੋਕ ਆਪੇ ਫੋਲੋ ਕਰ ਲੈਣਗੇ। ਤੇ ਉਹ ਸਮਾਂ ਆ ਗਿਆ ਕਿ ਦੇਖੋ ਗੂਗਲ ਤੇ ਜਾ ਕੇ ਆਪਣੇ ਆਪ ਜੇ ਇਹ ਚੰਗੀ ਇੱਕ ਸੋਚ ਸੀਗੀ ਸਾਡੀ, ਤੇ ਇਹਨੂੰ ਲੋਕਾਂ ਨੇ ਇਹਨੂੰ ਮਨਾਉਣਾ ਸ਼ੁਰੂ ਕਰ ਦਿੱਤਾ। ਤੇ ਅਸੀਂ ਸੋਲਾਂ ਪੰਦਰਾਂ ਸਾਲ ਪਹਿਲਾਂ ਇਹ ਸ਼ੁਰੂ ਕੀਤਾ ਸੀ। ਸਾਡੇ ਨਾਲ ਸੰਤ ਸੀਚੇਵਾਲ ਜੀ, ਜੋ ਕਿ ਅੱਜ ਕੱਲ੍ਹ ਰਾਜ ਸਭਾ ਦੇ ਐਮਪੀ ਵੀ ਨੇ, ਬੜੇ ਇਨਵਾਇਰਮੈਂਟਲਿਸਟ ਵੀ ਨੇ, ਉਹ ਪਵਿੱਤਰ ਤ੍ਰਿਵੇਣੀ ਸਪੈਸ਼ਲ ਸੁਲਤਾਨਪੁਰ ਲੋਧੀ ਤੋਂ ਲੈ ਕੇ ਆਏ ਸੀ ਔਰ ਨਵਾਂਸ਼ਹਿਰ 'ਚ ਬੜੇ ਸਵਾਗਤ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹੋਏ ਤ੍ਰਿਵੇਣੀ ਨੂੰ ਅਸੀਂ ਕੇਸੀ ਸਟੇਟ ਦੇ ਵਿੱਚ ਲਗਾਇਆ, ਜੋ ਕਿ ਸਾਡਾ ਇੰਟਰਨੈਸ਼ਨਲ ਲੈਂਡਮਾਰਕ ਹੈ। ਕੱਲ੍ਹ ਨੂੰ ਸਾਡੀ ਉੱਥੇ ਅਸੀਂ ਹਰ ਸਾਲ ਉੱਥੇ ਪੂਜਾ ਵੀ ਕਰਦੇ ਹਾਂ ਤੇ ਹੋਰ ਪੌਦੇ ਵੀ ਲਗਾਉਂਦੇ ਹਾਂ, ਤੇ ਕੱਲ੍ਹ ਨੂੰ ਸਾਡੀ ਉਸ ਇੰਟਰਨੈਸ਼ਨਲ ਲੈਂਡਮਾਰਕ ਦੇ ਉੱਤੇ ਪੂਜਾ ਵੀ ਹੈ। ਤੇ ਇਸ ਦੇ ਨਾਲ ਇਹ ਜਿਹੜਾ ਰੁੱਖ ਦਿਵਸ ਹੈ, ਮੈਂ ਚਾਹਾਂਗਾ ਕਿ ਹਰ ਬੱਚਾ ਆਪਣੇ ਫੇਸਬੁੱਕ ਤੇ, ਆਪਣੇ ਸੋਸ਼ਲ ਮੀਡੀਆ ਦੇ ਰਾਹੀਂ, ਆਪਣੀ ਫੋਟੋ ਦੇ ਰਾਹੀਂ ਇਹ ਹੋਰਨਾਂ ਨੂੰ ਵੀ ਪ੍ਰੇਰਨਾ ਦਿਓ ਕਿ ਅਸੀਂ ਇਹ ਆਪਣਾ ਜਿਹੜਾ ਰੁੱਖ ਦਿਵਸ ਤਾਂ ਹੀ ਮਨਾਵਾਂਗੇ ਜੇ ਸਾਡਾ ਰੁੱਖ ਹੋਵੇਗਾ। ਤਾਂ ਹਰ ਮਨੁੱਖ ਨੂੰ ਰੁੱਖ ਲਾਉਣਾ ਚਾਹੀਦਾ ਔਰ ਲਾ ਵੀ ਰਹੇ ਨੇ। ਤੇ ਮੈਂ ਸਾਰਿਆਂ ਦਾ ਇਸ ਮੌਕੇ ਤੇ ਧੰਨਵਾਦ ਕਰਦਾ ਜੀ ਤੇ ਡੀਓ ਸਾਹਿਬ ਨੂੰ ਅੱਗੇ।
ਮਾਨਯੋਗ ਐਸਡੀਐਮ ਮੈਡਮ ਨਵਾਂਸ਼ਹਿਰ, ਉਹਨਾਂ ਦੇ ਆਪਣੇ ਯੋਗ ਅਗਵਾਈ ਤੇ ਆਪਣਾ ਜਿਹੜਾ ਗੋ ਗ੍ਰੀਨ ਇੰਟਰਨੈਸ਼ਨਲ ਜਿਹੜੀ ਆਰਗੇਨਾਈਜੇਸ਼ਨ ਆ, ਉਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਵਿਖੇ, ਸੌਰੀ, ਉਸਮਾਨਪੁਰ ਵਿਖੇ ਅੱਜ ਜਿਹੜੇ ਬੂਟੇ ਲਾ ਕੇ ਸ਼ੁਰੂਆਤ ਕੀਤੀ ਆ ਤੇ ਚਾਰ ਪੰਜ ਸੌ ਬੂਟਾ ਜਿਹੜਾ ਇੱਥੇ ਲਾਇਆ ਜਾ ਰਿਹਾ ਤੇ ਬਹੁਤ ਵਧੀਆ ਉਪਰਾਲਾ। ਤੇ ਬੱਚਿਆਂ ਨੂੰ ਵੀ ਮੇਰੀ ਅਪੀਲ ਆ ਕਿ ਇਹ ਬੂਟਿਆਂ ਦੀ ਸੰਭਾਲ ਵੀ ਕਰਨੀ ਆ ਤੇ ਆਪਣੇ ਆਂਢ ਗੁਆਂਢ ਜਿੱਥੇ ਵੀ ਖਾਲੀ ਥਾਂ ਮਿਲਦਾ, ਉਹ ਬੂਟੇ ਸਾਡੇ ਕੋਲ ਹੋਰ ਲੈ ਕੇ ਜਾਇਓ, ਕਿਉਂਕਿ ਕੋਈ ਗਿਆਰਾਂ ਕੁ ਹਜ਼ਾਰ ਬੂਟੇ ਦੀ ਅਸੀਂ ਡੀਸੀ ਸਾਹਿਬ ਤੋਂ ਜਿਹੜੀ ਡਿਮਾਂਡ ਵੀ ਪਾਈ ਹੋਈ ਆ। ਤੇ ਇੱਕ ਸਾਡਾ ਪ੍ਰੋਜੈਕਟ ਵੀ ਚੱਲ ਰਿਹਾ ਏਕ ਮਾਂ ਇਹ ਪ- ਪੇੜ ਤਹਿਤ, ਤੋਂ ਵੱਧ ਤੋਂ ਵੱਧ ਪੌਦੇ ਲਾਓ। ਤੇ ਮੈਂ ਐਸਡੀਐਮ ਮੈਡਮ ਦਾ ਤੇ ਨਾਲ ਜੋਸ਼ੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਇੱਥੇ ਬੱਚਿਆਂ ਨੂੰ ਆ ਕੇ ਇਹਨਾਂ ਨੇ ਇੱਥੇ ਆਸ਼ੀਰਵਾਦ ਵੀ ਦਿੱਤਾ ਤੇ ਬੱਚਿਆਂ ਨੂੰ ਮੋਟੀਵੇਟ ਕੀਤਾ। ਧੰਨਵਾਦ ਜੀ, thank you.
ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਕੂਲ ਦੇ ਪ੍ਰਿੰਸੀਪਲ ਮੈਡਮ ਨੂੰ ਇਨਵਾਈਟ ਕਰਦਾ, ਪਲੀਜ਼ ਅੱਗੇ ਆਓ ਮੈਮ। ਅਰੋੜਾ ਸਾਹਿਬ ਸਰਟੀਫਿਕੇਟ।
ਫੋਟੋ ਖਿੱਚ ਲਈ। ਓਕੇ ਸਰ ਜੀ, ਦੇਖਿਓ ਇਸ ਸਾਈਡ।
ਫੋਰੈਸਟ ਡਿਪਾਰਟਮੈਂਟ ਤੋਂ ਇੱਥੇ ਕੋਈ ਅਫਸਰ ਆਏ ਨੇ?
ਡੀਓ ਸਾਹਿਬ ਦਾ ਵੀ ਬਹੁਤ ਵੱਡਾ ਉਪਰਾਲਾ ਹੈ ਜੀ ਸਾਨੂੰ ਇਹ, ਕਿਉਂਕਿ ਬੱਚਿਆਂ ਨਾਲ ਸੰਪਰਕ ਕਰਾਉਣਾ ਇਹਨਾਂ ਅਫਸਰਾਂ ਦਾ ਬਹੁਤ ਹੀ ਸਹਿਯੋਗ ਹੈ।
ਓਕੇ
ਇੱਕ ਮਿੰਟ, ਇੱਕ ਸਕੂਲ ਨੂੰ ਯਾਦਗਾਰ ਦੇ। ਨਹੀਂ ਨਹੀਂ, ਬਸ ਠੀਕ ਹੈ। ਹਾਂਜੀ, ਨਹੀਂ, ਆਪਣਾ ਹੈਗਾ ਜੀ।
ਓਕੇ,
ਇੱਕ ਮਿੰਟ।
ਲਓ ਜੀ। ਹਾਂਜੀ, ਖਿੱਚੀ ਸਰ। ਓਕੇ ਕਰ ਦੋ।
ਹਾਂਜੀ।
ਓਕੇ, ਦੇਖਿਓ ਸਰ ਇਸ ਸਾਈਡ। Thank you.
Sir, ਅੱਜ ਜਿਹੜੇ ਬੂਟੇ ਲਗਾਏ ਜਾ ਰਹੇ ਆ, ਉਹਦੇ ਸੰਬੰਧ ਚ ਜਾਣ।
ਬੈਨਰ ਲਿਆਓ ਇੱਧਰ।
ਹਾਂਜੀ,
ਬੈਨਰ ਦੇ ਦਿਓ ਇਹਨਾਂ ਦਾ ਨਾਮ। ਚਲੋ।
ਇਹ ਬੂਟੇ ਇਸ ਸਾਲ ਵਿੱਚ ਵੱਖ-ਵੱਖ ਸਕੂਲਾਂ, ਕਾਲਜਾਂ ਵਿੱਚ, ਵੱਖ-ਵੱਖ ਵਿਭਾਗਾਂ ਨੂੰ, ਗ੍ਰਾਮ ਪੰਚਾਇਤਾਂ ਨੂੰ ਸਾਡੇ ਵਿਭਾਗ ਵੱਲ ਤੋਂ ਫ੍ਰੀ ਬੂਟੇ ਦਿੱਤੇ ਜਾ ਰਹੇ ਆ ਅਤੇ ਸਾਰੇ ਪੰਜਾਬ ਨੂੰ ਸਾਡੇ ਅਫਸਰਾਂ ਦੀ ਸੋਚ ਆ ਵੀ ਸਾਰੇ ਪੰਜਾਬ ਨੂੰ ਗਰੀਨ, ਹਰਿਆ ਭਰਿਆ ਬਣਾਉਣ ਵਾਸਤੇ ਅਤੇ ਇਹ ਪਲਾਂਟਸ ਲਗਾਏ ਜਾ ਰਹੇ ਆ, ਤਾਂ ਕਿ ਗਾਹਾਂ ਤੋਂ ਜਿਹੜੀ ਇੰਨੀ ਗਰਮੀ ਧੁੱਪ ਹੋ ਰਹੀ ਆ, ਠੰਡੀਆਂ ਹਵਾਵਾਂ ਆਉਣ। ਅਤੇ ਇੰਨਾ ਕਹਿੰਦੇ ਧੰਨਵਾਦ।
ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ ਜਿਹੜਾ ਲਾਸਟ ਸੰਡੇ ਜੁਲਾਈ ਦਾ ਹੁੰਦਾ ਹੈ, ਉਦੋਂ ਮੇਰਾ ਰੁੱਖ ਦਿਵਸ ਮਨਾਇਆ ਜਾਂਦਾ ਹੈ ਤੇ ਅੱਜ ਵੀ ਇਸੇ ਉਪਰਾਲੇ ਦੇ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉਸਮਾਨਪੁਰ ਵਿਖੇ ਸਕੂਲ ਦੇ ਵਿਦਿਆਰਥੀਆਂ ਵੱਲੋਂ, ਸਟਾਫ ਵੱਲੋਂ ਮਿਲ ਕੇ ਤਿੰਨ ਸੌ ਦੇ ਕਰੀਬ ਬੂਟੇ ਲਗਾਏ ਗਏ ਹਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਕੜੀ ਦੇ ਵਿੱਚ ਹੋਰ ਵੀ ਵੱਖ-ਵੱਖ ਥਾਵਾਂ ਤੇ ਪ੍ਰਯਾਸ ਕੀਤੇ ਜਾ ਰਹੇ ਨੇ ਵੱਧ ਤੋਂ ਵੱਧ ਬੂਟੇ ਲਗਾਉਣ ਦੇ। ਫੋਰੈਸਟ ਡਿਪਾਰਟਮੈਂਟ ਤੋਂ ਨਰਿੰਦਰ ਜੀ ਰੇਂਜ ਆਫੀਸਰ ਸਾਡੇ ਨਾਲ ਨੇ। ਇਹ- ਇਹਨਾਂ ਦਾ ਬਹੁਤ ਸਹਿਯੋਗ ਰਹਿੰਦਾ ਹੈ। ਜਦੋਂ ਵੀ ਸਾਨੂੰ ਬੂਟਿਆਂ ਦੀ ਲੋੜ ਹੁੰਦੀ ਹੈ ਤੇ ਇਹ ਸਾਨੂੰ ਬੂਟੇ ਪ੍ਰੋਵਾਈਡ ਕਰਦੇ ਹਨ ਤੇ ਸਾਡੀ ਟੀਮ ਅਲੱਗ-ਅਲੱਗ ਥਾਵਾਂ ਤੇ ਜਾ ਕੇ ਉਹ ਬੂਟੇ ਲਗਾਉਂਦੀ ਵੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਪਾਣੀ ਵੀ ਦਿੰਦੀ ਹੈ। ਮੇਰੀ ਸ਼ਹਿਰ ਦੇ ਯੁਵਾ ਵਰਗ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਬੂਟੇ ਇਸ ਮਾਨਸੂਨ ਸੀਜ਼ਨ ਦੇ ਦੌਰਾਨ ਲਗਾਓ ਤੇ ਲਗਾਉਣ ਤੋਂ ਬਾਅਦ ਉਹਨਾਂ ਦੀ ਸੰਭਾਲ ਵੀ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।
ਆ ਜਾਓ, ਪਿੱਛੇ ਆ ਜਾਓ।
ਜੋਗਿੰਦਰ ਸਿੰਘ, ਤੇਰੀ ਫੋਟੋ ਵਧੀਆ ਆਉਂਦੀ ਹੈ।
ਇੱਕ ਮਿੰਟ ਜੀ, ਵੇਟ।
ਭਾਈ, ਇੱਕ ਫੋਟੋ ਹੋਰ ਖਿੱਚੂਗੇ?
ਚਲੋ ਚਲੋ ਚਲੋ, ਥੋੜਾ ਪਿੱਛੇ ਨੂੰ ਰਹੋ ਥੋੜਾ ਇਹ, ਹਾਂ ਬਸ। ਦੋ ਸ਼ਬਦ ਅੱਜ ਦੇ ਪ੍ਰੋਗਰਾਮ ਇਹਨਾਂ ਨੇ ਬੋਲਤਾ ਜੀ, ਤੁਸੀਂ
ਸਰ ਬੋਲਣਗੇ ਪਹਿਲਾਂ। ਸੋ ਅੱਜ ਅਸੀਂ ਇੱਥੇ ਪਲਾਂਟੇਸ਼ਨ ਕੀਤੀ ਹੈ ਉਸਮਾਨਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਸੋ ਤਿੰਨ ਸੌ ਬੂਟੇ। ਅਸ਼ਵਨੀ ਜੋਸ਼ੀ ਜੀ ਹਮੇਸ਼ਾ ਹੀ ਬਹੁਤ ਹੀ ਅੱਛਾ ਇਨੀਸ਼ੀਏਟਿਵ ਕਰਦੇ ਨੇ। ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਜਿਹੜੀ ਇਹਨਾਂ ਨੇ ਬਣਾਈ ਹੈ, ਤੇ ਮੈਨੂੰ ਮਾਣ ਹੈ ਮੈਂ ਵੀ ਇਸ ਚੀਜ਼ ਦਾ ਇੱਕ ਹਿੱਸਾ ਹਾਂ। ਸੋ ਤੁਸੀਂ ਵੀ ਸਾਰੇ ਹੋ ਸਕੇ ਤਾਂ ਇੱਕ ਇੱਕ ਪੌਦਾ ਜ਼ਰੂਰ ਲਗਾਓ। ਜੇਕਰ ਖਰੀਦ ਕੇ ਨਹੀਂ ਲਗਾ ਸਕਦੇ ਤਾਂ ਅੰਬਾਂ ਦਾ ਸੀਜ਼ਨ ਹੈ, ਸਾਰਿਆਂ ਦੇ ਘਰਾਂ ਵਿੱਚ ਅੰਬ ਬਹੁਤ ਹੁੰਦੇ ਨੇ। ਸੋ ਇੱਕ ਇੱਕ ਗੁਠਲੀ ਵੀ ਜੇਕਰ ਅਸੀਂ ਬੀਜ ਦਈਏ ਤੇ ਉਹ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਫਾਇਦਾ ਜ਼ਰੂਰ ਮਿਲੇਗਾ। ਸੋ ਇਹੀ ਅਪੀਲ ਹੈ। Thank you.
Arora ਸਾਹਿਬ, ਹਾਂਜੀ।
ਅੱਜ
ਮਾਈਕ ਹੋਰ।
ਬੂਟਿਆਂ ਦੇ ਇੰਟਰਨੈਸ਼ਨਲ ਡੇ ਹੈ ਔਰ ਮੈਂ ਸਾਰੇ ਬੱਚਿਆਂ ਬਾਰੇ, ਅਸੀਂ ਉਸਮਾਨਪੁਰ ਸਰਕਾਰੀ ਸੈਕੰਡਰੀ ਸਕੂਲ 'ਚ ਆਏ ਹਾਂ ਔਰ ਮੈਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਨਸ਼ੇ ਨੂੰ ਛੱਡ ਕੇ ਅੱਛੇ ਕੰਮਾਂ ਦੇ ਵਿੱਚ ਧਿਆਨ ਦਿਓ ਔਰ ਇੱਕ ਬੂਟਾ ਰੋਜ਼ ਬੱਚਾ ਲਗਾਵੇ, ਉਹਦਾ ਪੂਰਾ ਪਾਲਣ ਪੋਸ਼ਣ ਕਰੇ ਤਾਂ ਕਿ ਉਹ ਵੱਡਾ ਹੋ ਕੇ ਉਹ ਸਾਡੀ ਯਾਦਗਾਰ ਇੱਕ ਬਣ ਜਾਵੇ। ਮੈਂ ਇੰਨਾ ਹੀ ਫੇਰ ਆਪਣੇ ਨੌਜਵਾਨ ਭਰਾਵਾਂ ਨੂੰ ਔਰ ਆਪਣੇ ਬੱਚਿਆਂ ਨੂੰ ਬੇਨਤੀ ਕਰਦਾ, ਨਸ਼ੇ ਤੋਂ ਦੂਰ ਹੋ ਕੇ ਚੰਗੇ ਕੰਮਾਂ ਵੱਲ ਧਿਆਨ ਦਿਓ। ਇੰਨਾ ਹੀ ਕਹਿੰਦਾ ਹੋਇਆ, ਜੈ ਹੋ।
ਆ ਜਾਓ, ਪਿੱਛੇ ਆ ਜਾਓ।
ਜੋਗਿੰਦਰ ਸਿੰਘ, ਤੇਰੀ ਫੋਟੋ ਵਧੀਆ ਆਉਂਦੀ ਹੈ।
ਇੱਕ ਮਿੰਟ ਜੀ, ਵੇਟ।
ਠੀਕ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।